ਜਦੋਂ ਮੈਂ ਮਿੰਨਤਾਂ ਕਰਦੀ ਸੀ ਤਾਂ ਗੱਗੇ ਨੇ ਉਲਟਾ ਸਾਨੂੰ ਮੈਨੂੰ ਇਹ ਗੱਲ ਕਹੀ, ਕੁੱਤੀ ਚੂੜੀ ਕਿਵੇਂ ਭੌਂਕਦੀ, ਕਿਵੇਂ ਬਕ ਬਕ ਕਰਦੀ। ਧਮਕੀਆਂ ਦਿੱਤੀਆਂ ਵੀ ਆਪਦਾ ਅੱਧੇ ਘੰਟੇ 'ਚ ਸਮਾਨ ਚੱਕ ਲੈ, ਨਹੀਂ ਤੇਰੇ ਤੇ ਪਰਚਾ ਦਰਜ ਕਰਾਵਾਂਗੇ, ਤੇਰੇ ਬੇਟੇ ਤੇ ਪਰਚਾ ਦਰਜ ਕਰਾਵਾਂਗੇ।
ਪਹਿਲਾਂ ਤਾਂ ਦੋ ਘੰਟੇ ਮੈਨੂੰ ਤੇ ਮੇਰੇ ਬੱਚਿਆਂ ਨੂੰ ਤੇ ਮੇਰੀ ਘਰਵਾਲੀ ਨੂੰ ਇਹਨਾਂ ਨੇ, ਮੇਰੀ ਮੁਟਿਆਰ ਧੀ ਹੈ, ਇਹਨੂੰ ਦੋ ਘੰਟੇ ਸਾਨੂੰ ਜਲੀਲ ਕੀਤਾ, ਗੁਰੂ ਘਰ ਦੇ ਵਿੱਚ ਰਵਾਇਆ ਇਹਨਾਂ ਨੇ। ਦੋ ਘੰਟੇ ਮੇਰੀ ਘਰ ਵਾਲੀ ਨੇ ਮਿੰਨਤਾਂ ਵੀ ਕੀਤੀਆਂ ਇਹਨਾਂ ਦੀਆਂ ਵੀ ਸਾਨੂੰ ਇੱਕ ਘੰਟਾ, ਇੱਕ ਮਹੀਨਾ ਦਿੱਤਾ ਜਾਵੇ ਵੀ ਅਸੀਂ ਆਪਦੇ ਘਰ ਦਾ ਹੱਲ ਕਰ ਲਾਂਗੇ, ਜੋ ਕਿ ਮੇਰਾ ਘਰ ਬੈਠਣ ਦੀ ਜਗ੍ਹਾ ਹੈ ਨਹੀਂ ਸੀ। ਅਸੀਂ ਜਾ ਕੇ ਕੋਠੇ ਤੇ ਪਏ। ਇਹ ਮੇਰਾ ਸਮਾਨ ਗੱਗਾ ਜਿਹੜਾ ਇਹ ਐਂ ਸਿੱਟ ਕੇ ਆਇਆ ਘਰੇ ਜਿਵੇਂ ਵੀ ਰੂੜੀਆਂ ਤੇ ਕਿਸੇ ਦਾ ਸਮਾਨ ਸਿੱਟੇ ਹੋਣੇ।
ਜੇ ਉਹਨੇ ਚੋਰੀ ਕੀਤੀ ਸੀ ਉੱਥੋਂ ਤੇ ਫੇਰ ਹੀ ਉਹਨੂੰ ਕਿਹਾ ਗਿਆ ਵੀ ਤੂੰ ਆਪਦਾ ਸਮਾਨ ਲੈ ਕੇ, ਕਿਉਂਕਿ ਉਹ ਇੱਥੇ ਧੜਾਬੰਦੀ ਬਣਾ ਰਿਹਾ ਸੀ ਵੀ ਹਰੇਕ ਨੂੰ ਆਪਦਾ ਪੱਖ ਸੁਣਾ ਕੇ, ਕਿਉਂਕਿ ਹਾਲਾਂਕਿ ਮੂਹਰੇ ਬੈਠਾ ਤੇ ਇਹਦਾ ਬੇਟਾ ਉੱਥੋਂ ਗੋਲਕ ਦੇ ਤੋਂ ਪੈਸੇ ਚੱਕ ਰਿਹਾ। ਦੂਜਾ ਨੰਬਰ ਇਹ ਹੈ, ਜੇ ਉਹ ਕਹਿੰਦਾ ਮੈਨੂੰ ਜਲੀਲ ਕਰਕੇ ਕੱਢਿਆ, ਫਿਰ ਇੱਥੋਂ ਗੱਡੀ ਤੇ ਗਿਆ, ਉਹ ਆਟਾ ਲੈ ਗਿਆ, ਕਣਕ ਲੈ ਗਿਆ। ਜਿਹੜਾ ਗੁਰਦੁਆਰਾ ਸਾਹਿਬ ਕਮੇਟੀ ਦਾ ਪ੍ਰਧਾਨ ਹੈ, ਉਹਨੇ ਪੈਂਤੀ ਸੌ ਚਾਰ ਹਜ਼ਾਰ ਦਾ ਸੌਦਾ ਲੈ ਕੇ ਦਿੱਤਾ। ਅਸੀਂ ਇੱਥੋਂ ਸਾਨੂੰ ਕਹਿੰਦਾ ਮੇਰੇ ਘਰੇ ਪੱਖਾ ਹੈ ਨਹੀਂ ਗਾ, ਇੱਥੋਂ ਬਾਬਾ ਦਾਮੂ ਸ਼ਾਹ ਤੋਂ ਉਹਨੂੰ ਇੱਕ ਪੱਖਾ ਦਿੱਤਾ। ਬਾਬਾ ਦਾਮੂ ਸ਼ਾਹ ਗੱਡੀ ਤੇ ਆਪ ਗਿਆ, ਧੰਨਵਾਦ ਕਰਕੇ ਗਿਆ, ਸਰੋਪਾ ਲੈ ਕੇ ਗਿਆ। ਜੇ ਜਲੀਲ ਹੁੰਦਾ ਜਾਂ ਉਹਦੀਆਂ ਬਾਹਾਂ ਮਰੋੜੀਆਂ ਜਾਂ ਕੁਛ ਵੀ ਉਹਨੂੰ ਜੇ ਕਿਹਾ ਹੁੰਦਾ, ਫਿਰ ਉੱਤੇ ਉਹ ਕਹਿੰਦਾ।
ਮੇਰੀ ਬੇਨਤੀ ਹੈ ਸਿੰਘ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਕਿ ਮੈਨੂੰ ਇਨਸਾਫ ਮਿਲੇ ਕਿ ਜੋ ਮੇਰੇ ਬੱਚੇ ਤੇ ਚੌਦਾਂ ਤਰੀਕ ਨੂੰ ਸੰਗਰਾਂਦ ਵਾਲੇ ਦਿਨ ਜੋ ਇਲਜ਼ਾਮ ਚੋਰੀ ਦਾ ਦੋ ਸੌ ਰੁਪਈਏ ਦਾ ਸਿਰਫ ਲਾਇਆ ਗਿਆ ਸੀਗਾ, ਧੱਕੇ ਮਾਰ ਕੇ ਕੱਢਿਆ ਸਾਨੂੰ। ਇੱਕ ਮਾਫੀਆਂ ਮੰਗਦੀ ਸੀ ਮੈਂ, ਮਿਹਨਤ ਕਰਦੀ ਸੀ, ਤਰਲੇ ਕਰਦੀ ਸੀ ਵੀ ਸਾਨੂੰ ਮੇਰੀ ਬੇਟੀ ਦਾ ਸਹਿਜ ਪਾਠ ਚੱਲਦਾ ਕਿ ਉਹ ਅੱਠ ਸੰਗ ਰਹਿੰਦਾ ਹਜੇ, ਵੀ ਸਾਨੂੰ ਪਾਠ ਕਰ ਲੈਣ ਦਿਓ ਜਾਂ ਸਾਨੂੰ ਗੁਰੂ ਘਰ ਮਿਲ ਜੂਗਾ, ਅਸੀਂ ਉੱਥੇ ਜਾ ਵੜਾਂਗੇ। ਸਾਡਾ ਘਰ ਮਕਾਨ ਹੈ ਨਹੀਂ ਸੀ ਕੋਈ ਰਹਿਣ ਨੂੰ। ਅਤੇ ਇਹਨਾਂ ਨੇ ਕੋਈ ਵੀ ਗੱਲ ਨਹੀਂ ਕੋਈ ਵੀ ਸੁਣੀ ਸਾਡੀ, ਕਿਸੇ ਕਮੇਟੀ ਨੇ, ਦੋਨਾਂ 'ਚੋਂ ਕਿਸੇ ਨੇ ਨਹੀਂ ਸਾਡੀ ਆਵਾਜ਼ ਸੁਣੀ। ਜਦੋਂ ਮੈਂ ਮਿੰਨਤਾਂ ਕਰਦੀ ਸੀ ਤਾਂ ਗੱਗੇ ਨੇ ਉਲਟਾ ਸਾਨੂੰ ਮੈਨੂੰ ਇਹ ਗੱਲ ਕਹੀ, ਕੁੱਤੀ ਚੂੜੀ ਕਿਵੇਂ ਭੌਂਕਦੀ, ਕਿਵੇਂ ਬਕ ਬਕ ਕਰਦੀ। ਗੱਗਾ ਤਾਂ ਮੇਰੇ 'ਤੇ ਪਤਾ ਨਹੀਂ ਕਿਉਂ ਇੰਨਾ ਲੱਗਦਾ ਸੀ ਦੋ ਤਿੰਨ ਮਹੀਨੇ ਪਹਿਲਾਂ ਕਿ ਉਹਨੇ ਏ ਸੀ ਵੀ ਸਾਡੇ ਰੂਮ ਵਾਲਾ ਲਵਾਤਾ ਸੀਗਾ ਅਤੇ ਪ੍ਰਧਾਨ ਨੂੰ ਕਹਿੰਦਾ ਵੀ ਏ ਸੀ ਮੈਂ ਜਾਣ ਕੇ ਲਵਾਇਆ ਵਾ ਕਿ ਬਾਬੇ ਦੇ ਘਰ ਵਾਲੀ ਨੂੰ ਪਰੇਸ਼ਾਨ ਕਰਨਾ। ਮੈਂ ਤਾਂ ਇਹਦਾ ਕੁਛ ਨਹੀਂ ਵਿਗਾੜਿਆ ਸੀ, ਮੈਂ ਆਪਦੇ ਭੈਣਾਂ ਭਰਾਵਾਂ ਵਾਂਗੂ ਸਾਰਿਆਂ ਨਾਲ ਰਹਿੰਦੀ ਸੀ, ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਮਾਣ ਸਤਿਕਾਰ ਕਰਦੀ ਸੀ। ਚਾਰ ਸਾਲ ਦੇ ਵਿੱਚ ਕਿਸੇ ਵੀ ਗੱਲੋਂ ਅਸੀਂ ਕੋਈ ਵੀ ਬਦਨਾਮੀ ਨਹੀਂ ਖੱਟੀ, ਕੋਈ ਕਿਸੇ ਗੱਲ ਦੀ ਸਾਡੇ ਕੋਲ ਗੱਲ ਦੱਸਣ ਸਹੀ। ਅਸੀਂ ਇੱਜ਼ਤ ਖੱਟੀ ਆ, ਇੱਜ਼ਤ ਹੀ ਖੱਟਾਂਗੇ। ਬਾਬਾ ਨਾਨਕ ਸਾਡੇ ਨਾਲ ਰਵੇ, ਵਾਹਿਗੁਰੂ। ਸਾਡੇ ਜਥੇਬੰਦੀਆਂ ਸਾਨੂੰ ਇਨਸਾਫ ਦਿਵਾਉਣ। ਜਿਹੜਾ ਇਹ ਚੂੜੀ ਦਾ ਸ਼ਬਦ ਬੋਲਿਆ, ਮੈਂ ਫੇਰ ਵੀ ਚੁੱਪ ਕਰ ਗਈ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਸਾਨੂੰ ਮਤਾ ਪਾ ਕੇ ਇਹਨਾਂ ਨੇ ਬਾਬੇ ਦਾਮੂ ਸ਼ਾਹ ਸੱਦ ਕੇ ਪ੍ਰਬੰਧਕਾਂ ਦੇ ਨਾਲ, ਪ੍ਰਧਾਨ ਨੇ ਫੋਨ ਲਾਇਆ, ਕਹਿੰਦਾ ਭੈਣ ਜੀ ਬਾਬਾ ਜੀ ਨੂੰ ਘੱਲ ਦਿਓ, ਕੋਈ ਵੀ ਇੱਦਾਂ ਦੀ ਗੱਲ ਨਹੀਂ, ਇਕੱਲੇ ਨੂੰ ਘੱਲਿਓ।
ਘੱਲ ਕੇ ਵੀ ਇਹਨਾਂ ਨੇ ਉੱਥੇ ਪੰਦਰਾਂ ਵੀਹ ਜਾਣੇ ਸੀ, ਇਹ ਇਕੱਲੇ ਸੀਗੇ। ਜਾਣ ਸਾਰ ਇਹਨਾਂ ਨੇ ਇਹੀ ਬਸ ਧਮਕੀਆਂ ਦਿੱਤੀਆਂ ਵੀ ਆਪਦਾ ਅੱਧੇ ਘੰਟੇ 'ਚ ਸਮਾਨ ਚੱਕ ਲਾ, ਨਹੀਂ ਤੇਰੇ 'ਤੇ ਪਰਚਾ ਦਰਜ ਕਰਾਵਾਂਗੇ, ਤੇਰੇ ਬੇਟੇ 'ਤੇ ਪਰਚਾ ਦਰਜ ਕਰਾਵਾਂਗੇ। ਬਾਬਾ ਬਲਦੇਵ ਸਿੰਘ ਜੀ ਨੇ ਸਾਨੂੰ ਮਤੇ ਮਤਾ ਪਾਇਆ ਸੀ, ਰਜਿਸਟਰ ਉਹਨਾਂ ਕੋਲ ਆ, ਮਹੀਨੇ ਦਾ ਸਮਾਂ ਸੀ ਸਾਡਾ, ਪਰ ਇਹਨਾਂ ਨੇ ਕੋਈ ਵੀ ਕਹਿੰਦੇ ਨਾ ਤਾਂ ਉਹਨਾਂ ਨੂੰ ਦੱਸਣਾ, ਬਾਬਾ ਬਲਦੇਵ ਸਿੰਘ ਜੀ ਨੂੰ, ਨਿਹੰਗ ਸਿੰਘਾਂ ਨੂੰ, ਕਿਸੇ ਨੂੰ ਨਹੀਂ ਦੱਸਣਾ, ਨਾ ਤੁਸੀਂ ਸੰਗਤ ਨੂੰ ਦੱਸਣਾ, ਕਿਸੇ ਨੂੰ ਦੱਸ ਕੇ ਨਹੀਂ ਆਉਣਾ, ਪਰਦੇ ਨਾਲ ਜਾਣਾ ਵਾ। ਸਾਡੀ ਬਾਬਾ ਦਾਮੂ ਸ਼ਾਹ ਦੀ ਗੱਡੀ ਸਾਨੂੰ ਨੂੰ ਛੱਡ ਕੇ ਆਊਗੀ। ਅਸੀਂ ਚੁੱਪ ਕਰਕੇ ਆਪਦਾ ਲੀੜਾ ਲੱਤਾ ਬੰਨ੍ਹਿਆ। ਇਹ ਆਪ ਮੀਤ ਪ੍ਰਧਾਨ ਗੱਗਾ ਸਾਡੇ ਘਰੇ ਛੱਡ ਕੇ ਆਇਆ। ਸਾਡੇ ਘਰ ਦੇ ਵਿੱਚ ਖੜ੍ਹਨ ਨੂੰ ਵੀ ਥਾਂ ਹੈ ਨਹੀਂ ਸੀਗਾ, ਸੱਟ ਸੱਟ ਕੇ ਜੁੱਲੀ ਚੱਕਾਂ ਵਾਂਗੂ ਸਾਡਾ ਸਮਾਨ ਸੱਟ ਕੇ ਮੁੜਿਆ। ਇਹੀ ਮੈਂ ਜਥੇਬੰਦੀਆਂ ਨੂੰ ਅਪੀਲ ਕਰਦੀ ਹਾਂ ਕਿ ਮੈਨੂੰ ਇਨਸਾਫ ਮਿਲੇ। ਮੇਰੇ ਬੱਚੇ 'ਤੇ ਚੋਰੀ ਦਾ ਇਲਜ਼ਾਮ ਲਾਇਆ। ਜੇ ਅਸੀਂ ਚੋਰੀ ਕਰਨੀ ਸੀ, ਅਸੀਂ ਚਾਰ ਸਾਲ ਦੀ ਕਰ ਲੈਂਦੇ। ਅਸੀਂ ਸੇਵਾ ਕੀਤੀ, ਮਨ ਤਨ ਦੇ ਨਾਲ ਕੀਤੀ ਆ, ਅਸੀਂ ਕੋਈ ਚੋਰੀ ਨਹੀਂ ਕੀਤੀ ਗੀ। ਕੋਈ ਵੀ ਕਿਸੇ ਗੱਲ ਦਾ ਸਾਡੇ 'ਤੇ ਨਾ ਇਹ ਇਲਜ਼ਾਮ ਲਾਉਣ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਦੋ ਗੱਲਾਂ ਕਹੀਆਂ, ਚੋਰੀ ਵਾਰ ਚੋਰੀ ਦਾ ਸ਼ਬਦ, ਚੂੜੀ ਦਾ ਸ਼ਬਦ ਇਹਨਾਂ ਨੇ ਲਾਇਆ।
ਹਾਂਜੀ ਜੀਵਨ ਸਿੰਘ ਜੀ, ਇੱਕ ਜਿਹੜੀ ਹੈਗੀ ਆ ਅਹ, ਜਿਹੜਾ ਲੋਕਲ ਪਿੰਡ ਲੁਹਾਰਾ ਦੀ ਲੋਕਲ ਗੁਰਦੁਆਰਾ ਕਮੇਟੀ ਦਾ ਮਾਮਲਾ ਸਾਹਮਣੇ ਆਇਆ ਜੀ। ਅਹ, ਉਹਨਾਂ ਦੇ ਜਿਹੜੇ ਗ੍ਰੰਥੀ ਸਿੰਘ ਆ, ਉਹਨਾਂ ਨੇ ਅਹ, ਇਸ ਤਰ੍ਹਾਂ ਦੇ ਇਲਜ਼ਾਮ ਲਵਾਏ ਆ ਕਿ ਜਿਹੜੀ ਉੱਥੋਂ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਬਾਬਾ ਦਾਮੂ ਸਾਹਿਬ ਪਰਮ- ਪ੍ਰਬੰਧਕ ਕਮੇਟੀ ਆ, ਦੋਨਾਂ ਨੇ ਮਿਲ ਕੇ ਤੇ ਮੇਰਾ ਜਿਹੜਾ ਹੈਗਾ ਸਮਾਨ, ਇੱਕ ਪਾਸੇ ਮੇਰਾ ਮਤਾ ਪਾ ਦਿੱਤਾ ਵੀ ਇੱਕ ਮਹੀਨੇ ਦਾ ਟਾਈਮ ਦਿੱਤਾ, ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਜਿਹੜਾ ਹੈਗਾ ਸਾਨੂੰ ਅ, ਬਾਬਾ ਦਾਮੂ ਸਾਹਿਬ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਬੁਲਾ ਕੇ ਔਰ ਮੈਨੂੰ ਡਰਾਇਆ ਧਮਕਾਇਆ ਗਿਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਕਿਹਾ ਵੀ ਅੱਧੇ ਘੰਟੇ ਸਮਾਨ ਆਪਦਾ ਚੱਕ ਲਾ ਤੇ ਨਹੀਂ ਤਾਂ ਤੇਰੇ ਤੇ ਪੁਲਿਸ ਦੀ ਕਾਰਵਾਈ ਜਿਹੜਾ ਪਰਚਾ ਪੈ ਜਾਊ। ਕੀ ਕਹਿਣਾ ਚਾਹੋਗੇ, ਇਹ ਮਾਮਲਾ ਕੀ ਹੈ ਪੂਰਾ?
ਪਹਿਲਾਂ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਸੀਗਾ ਵੀ ਤੇਰੇ ਤੇ ਪੁਲਿਸ ਕਾਰਵਾਈ ਕਿਉਂ ਹੋਊਗੀ? ਜੇ ਮੈਂ ਕੋਈ ਗੁਨਾਹ ਕੀਤਾ ਤਾਂ ਮੈਂ ਪੁਲਿਸ ਤੋਂ ਡਰੋਂ ਜਾਂਦਾ ਇੱਥੋਂ? ਜੇ ਮੈਂ ਗੁਨਾਹ ਹੀ ਨਹੀਂ ਕੋਈ ਕੀਤਾ, ਭਾਵੇਂ ਮੈਨੂੰ ਪੁਲਿਸ ਦਾ ਡਰ ਹੀ ਆ, ਭਾਵੇਂ ਕਾਸੇ ਦਾ ਵੀ ਹੈ। ਜੇ ਉਹਨੇ ਚੋਰੀ ਕੀਤੀ ਸੀ ਉੱਥੋਂ ਤੇ ਫੇਰ ਹੀ ਉਹਨੂੰ ਕਿਹਾ ਗਿਆ ਵੀ ਤੂੰ ਆਪਦਾ ਸਮਾਨ ਲੈ ਕੇ, ਕਿਉਂਕਿ ਉਹ ਇੱਥੇ ਧੜਾਬੰਦੀ ਬਣਾ ਰਿਹਾ ਸੀਗਾ ਵੀ ਹਰੇਕ ਨੂੰ ਆਪਦਾ ਪੱਖ ਸੁਣਾ ਕੇ, ਕਿਉਂਕਿ ਹਾਲਾਂਕਿ ਮੂਹਰੇ ਬੈਠਾ ਤੇ ਇਹਦਾ ਬੇਟਾ ਉੱਥੋਂ ਗੋਲਕ ਦੇ ਤੋਂ ਪੈਸੇ ਚੱਕ ਰਿਹਾ। ਦੂਜਾ ਨੰਬਰ ਇਹ ਹੈ, ਜੇ ਉਹ ਕਹਿੰਦਾ ਮੈਨੂੰ ਜਲੀਲ ਕਰਕੇ ਕੱਢਿਆ, ਫਿਰ ਇੱਥੋਂ ਗੱਡੀ ਤੇ ਗਿਆ, ਉਹ ਆਟਾ ਲੈ ਗਿਆ, ਕਣਕ ਲੈ ਗਿਆ। ਜਿਹੜਾ ਗੁਰਦੁਆਰਾ ਸਾਹਿਬ ਕਮੇਟੀ ਦਾ ਪ੍ਰਧਾਨ ਹੈ, ਉਹਨੇ ਪੈਂਤੀ ਸੌ ਚਾਰ ਹਜ਼ਾਰ ਦਾ ਸੌਦਾ ਲੈ ਕੇ ਦਿੱਤਾ। ਅਸੀਂ ਇੱਥੋਂ ਸਾਨੂੰ ਕਹਿੰਦਾ ਮੇਰੇ ਘਰੇ ਪੱਖਾ ਹੈ ਨਹੀਂ ਗਾ, ਇੱਥੋਂ ਬਾਬਾ ਦਾਮੂ ਸ਼ਾਹ ਤੋਂ ਉਹਨੂੰ ਇੱਕ ਪੱਖਾ ਦਿੱਤਾ। ਬਾਬਾ ਦਾਮੂ ਸ਼ਾਹ ਗੱਡੀ ਤੇ ਆਪ ਗਿਆ, ਧੰਨਵਾਦ ਕਰਕੇ ਗਿਆ, ਸਰੋਪਾ ਲੈ ਕੇ ਗਿਆ। ਜੇ ਜਲੀਲ ਹੁੰਦਾ ਜਾਂ ਉਹਦੀਆਂ ਬਾਹਾਂ ਮਰੋੜੀਆਂ ਜਾਂ ਕੁਛ ਵੀ ਉਹਨੂੰ ਜੇ ਕਿਹਾ ਹੁੰਦਾ, ਫਿਰ ਉੱਤੇ ਉਹ ਕਹਿੰਦਾ।
ਅਹ ਜੀਵਨ ਸਿੰਘ ਜੀ, ਇੱਕ ਇੱਕ ਮਾਮਲਾ ਬਹੁਤ ਸੈਂਸਿਟਿਵ ਇਸ਼ੂ ਆ, ਇੱਕ ਹੈਗਾ ਵੀ ਇੱਕ ਮਾਮਲਾ ਜੁੜਿਆ ਹੋਇਆ ਜੀ, ਇੱਕ ਕਮੇਟੀ ਹੈਗੀ ਆ ਬਾਬਾ ਦਾਮੂ ਸਾਹਿਬ ਪ੍ਰਬੰਧਕ ਕਮੇਟੀ, ਉਹਦੇ ਵਿੱਚ ਤੁਸੀਂ ਜਿਹੜੇ ਮੈਂਬਰ ਵੀ ਹੋ, ਅਹ ਆਗੂਕਾਰ ਵੀ ਹੋ, ਔਰ ਦੂਸਰੇ ਪਾਸੇ ਜਿਹੜੀ ਕਮੇਟੀ ਬਣੀ ਆ ਅਹ ਜਿਹੜਾ ਹੈਗਾ ਲੋਕਲ ਗੁਰਦੁਆਰਾ ਕਮੇਟੀ, ਕਿ ਦੋਨਾਂ ਦੇ ਸਿੱਖ ਮਾਮਲਿਆਂ ਦੇ ਵਿੱਚ ਅਹ ਜਿਹੜੀਆਂ ਹੈਗੀਆਂ ਆਪਾਂ ਦਖਲਅੰਦਾਜ਼ੀ ਜਾਇਜ਼ ਹੈ ਜੀ? ਇਹ ਕਿੰਨੀ ਕੁ ਜਾਇਜ਼ ਸਮਝਦੇ ਹੋ?
ਸਾਡਾ ਤਕਰੀਬਨ ਪਿੰਡ ਸਾਰਾ ਰਲ ਕੇ ਚੱਲਦਾ ਜੀ। ਸਾਰੀਆਂ ਕਮੇਟੀਆਂ ਦੇ ਅੱਡੋ ਅੱਡੀ ਸਭ ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਆ। ਜੋ ਉਹਨਾਂ ਨੂੰ ਕੋਈ ਹੈਲਪ ਚਾਹੀਦੀ ਹੈ, ਇੱਥੋਂ ਬਾਬਾ ਦਾਮੂ ਸ਼ਾਹ ਵੱਲੋਂ ਉਹਨਾਂ ਨੂੰ ਹੈਲਪ ਦੇਈਦੀ ਹੈ। ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਕਰਾਉਂਦੇ ਆ, ਜੇ ਇੱਥੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਹੁੰਦੀ ਹੈ, ਕੋਈ ਪੈਸੇ ਦੀ ਜਾਂ ਕਿਸੇ ਕੋਈ ਸਮਾਨ ਦੀ, ਇੱਥੋਂ ਦੇਈਦੀ ਉਹਨਾਂ ਨੂੰ ਹੈਲਪ।
ਹਾਂ, ਹੁਣ ਪੱਖੇ ਲਵਾਏ ਪੰਜ ਛੇ।
ਜਿਹੜਾ ਗੁਰੂ ਘਰ ਬਣਿਆ ਪਹਿਲਾਂ ਵੀ, ਉੱਥੋਂ ਵੀ ਅਸੀਂ ਇੱਥੋਂ ਕਾਫੀ ਪੈਸਾ ਲਾਇਆ ਪਹਿਲਾਂ।
ਜੀ, thank you.
ਮੇਰਾ ਬੇਨਤੀ ਹੈ ਕਿ ਮੈਂ ਲੋਹਾਰੇ ਨਗਰ ਦੇ ਵਿੱਚ ਚਾਰ ਸਾਲ ਤੋਂ ਸੇਵਾ ਕਰਦਾ ਸੀ। ਕੋਈ ਮੇਰੀ ਕੋਈ ਗਲਤੀ ਨਹੀਂ, ਨਾ ਮੇਰੇ ਕੋਈ ਪਰਿਵਾਰ ਦੀ। ਤੇ ਪ੍ਰਧਾਨ ਅਵਤਾਰ ਸਿੰਘ ਸਾਹਿਬ, ਜਿਹੜਾ ਮੈਨੂੰ ਪਹਿਲਾਂ ਬਾਬਾ ਬਲਦੇਵ ਸਿੰਘ ਜੀ ਜਥੇਦਾਰ, ਉਹਨਾਂ ਨੇ ਸੰਗਤ ਵਿੱਚ ਬੈਠ ਕੇ ਮਤਾ ਪਾਇਆ ਸੀ, ਇੱਕ ਮਹੀਨੇ ਦਾ ਟਾਈਮ ਗ੍ਰੰਥੀ ਸਿੰਘ ਨੂੰ ਦਿੱਤਾ ਜਾਵੇ। ਉਹ ਸਾਰੇ ਮੈਂਬਰਾਂ ਦੇ ਸਾਈਨ ਹੋਏ ਆ, ਜਸਵੀਰ ਸਿੰਘ, ਦਿਲਬਾਗ ਸਿੰਘ, ਬਚਿੱਤਰ ਸਿੰਘ, ਅਵਤਾਰ ਸਿੰਘ ਤੇ ਜਗਰਾਜ ਸਿੰਘ, ਸ਼ਿੰਗਾਰਾ ਸਿੰਘ, ਅਮਰਜੀਤ ਸਿੰਘ, ਹਰਚਰਨਪ੍ਰੀਤ ਸਿੰਘ ਜੀ ਗੱਗਾ ਮੀਤ ਪ੍ਰਧਾਨ ਤੇ ਮੇਰੀ ਧਰਮ ਪਤਨੀ ਬੀਬੀ ਮਨਪ੍ਰੀਤ ਕੌਰ ਦੇ ਔਰ ਮੇਰੇ ਵੀ ਸਾਈਨ ਹੋਏ ਆ ਜਗਸੀਰ ਸਿੰਘ ਤੇ ਬਾਬਾ ਜਥੇਦਾਰ ਬਲਦੇਵ ਸਿੰਘ ਜੀ ਜੋ ਕਮੇਟੀ ਦੇ ਸਕੱਤਰ ਨੇ ਤੇ ਉਹਨਾਂ ਦੀ ਜਿਹੜੇ ਪੰਥ ਅਕਾਲੀ ਦਮੇਸ਼ ਦਸ਼ਮੇਸ਼ ਤਰਨਾ ਦਲ, ਉਹਦੀ ਵੀ ਜਿਹੜੀ ਮੋਹਰ ਲੱਗੀ ਹੋਈ ਮਤੇ ਤੇ ਵੀ ਇੱਕ ਮਹੀਨਾ ਬਾਬਾ ਜੀ ਨੂੰ ਟਾਈਮ ਦਿੱਤਾ ਜਾਵੇ ਤੇ ਬਾਬਾ ਜੀ ਇੱਕ ਮਹੀਨੇ ਦੇ ਵਿੱਚ ਜਾਂ ਆਪਣੇ ਘਰ ਦਾ ਕੋਈ ਹੱਲ ਕਰ ਲੈਣਗੇ ਜਾਂ ਹੋਰ ਗੁਰੂ ਘਰ ਦੇ ਵਿੱਚ ਪ੍ਰਬੰਧ ਕਰ ਲੈਣਗੇ।
ਗੁਰੂ ਘਰ ਦਾ ਵਜ਼ੀਰ ਦਾ ਪ੍ਰਬੰਧ।
ਉਸ ਤੋਂ ਬਾਅਦ ਦੇ ਵਿੱਚ ਜੀ ਪਹਿਲਾਂ ਤਾਂ ਦੋ ਘੰਟੇ ਮੈਨੂੰ ਤੇ ਮੇਰੇ ਬੱਚਿਆਂ ਨੂੰ ਤੇ ਮੇਰੀ ਘਰਵਾਲੀ ਨੂੰ ਇਹਨਾਂ ਨੇ, ਮੇਰੀ ਮੁਟਿਆਰ ਧੀ ਹੈ, ਇਹਨੂੰ ਦੋ ਘੰਟੇ ਸਾਨੂੰ ਜਲੀਲ ਕੀਤਾ, ਗੁਰੂ ਘਰ ਦੇ ਵਿੱਚ ਚਰਵਾਇਆ ਇਹਨਾਂ ਨੇ। ਦੋ ਘੰਟੇ ਮੇਰੀ ਘਰ ਵਾਲੀ ਨੇ ਮਿੰਨਤਾਂ ਵੀ ਕੀਤੀਆਂ ਇਹਨਾਂ ਦੀਆਂ ਵੀ ਸਾਨੂੰ ਇੱਕ ਘੰਟਾ ਇੱਕ ਮਹੀਨਾ ਦਿੱਤਾ ਜਾਵੇ ਵੀ ਅਸੀਂ ਆਪਦੇ ਘਰ ਦਾ ਹੱਲ ਕਰ ਲਾਂਗੇ, ਜੋ ਕਿ ਮੇਰਾ ਘਰ ਬੈਠਣ ਦੀ ਜਗ੍ਹਾ ਹੈ ਨਹੀਂ ਸੀ। ਅਸੀਂ ਜਾ ਕੇ ਕੋਠੇ ਤੇ ਪਏ। ਇਹ ਮੇਰਾ ਸਮਾਨ ਗੱਗਾ ਜਿਹੜਾ ਇਹ ਐਂ ਸਿੱਟ ਕੇ ਆਇਆ ਘਰੇ ਜਿਵੇਂ ਵੀ ਰੂੜੀਆਂ ਤੇ ਕਿਸੇ ਦਾ ਸਮਾਨ ਸਿੱਟੇ ਹੋਣੇ। ਮੈਂ ਕੋਈ ਇਹਨਾਂ ਤੋਂ ਗੱਡੀ ਦੀ ਮੰਗ ਨਹੀਂ ਕੀਤੀ। ਮੈਨੂੰ ਡਰਾ ਧਮਕਾ ਕੇ ਇਹਨਾਂ ਨੇ ਗੁਰੂ ਘਰ ਦੇ ਵਿੱਚੋਂ ਭਜਾਇਆ ਵੀ ਤੈਨੂੰ ਐਂ ਕਰ ਦਿਆਂਗੇ, ਤੇਰੇ ਤੇ ਪਰਚਾ ਕਰਾਵਾਂਗੇ, ਤੇਰੇ ਬੱਚੇ ਤੇ ਪਰਚਾ ਕਰਾਵਾਂਗੇ। ਅੱਧੇ ਘੰਟੇ ਦਾ ਟਾਈਮ ਦਿੱਤਾ, ਮੈਂ ਤਾਂ ਗੁਰੂ ਘਰ ਜਾ ਕੇ ਆਰਾਮ ਕਰਨ ਲੱਗ ਗਿਆ। ਬਲੱਡ ਵੱਧ ਗਿਆ ਜੀ ਮੇਰਾ, ਟੀਕੇ ਲਵਾਏ ਉੱਥੇ ਗੁਰੂ ਘਰ ਦੇ ਵਿੱਚ ਵੀ ਡਾਕਟਰ ਨੂੰ ਬੁਲਾ ਕੇ, ਤੇ ਮਾਈਆਂ ਨੇ ਸਾਰੀਆਂ ਕਹਿੰਦੇ ਬਾਬਾ ਜੀ ਤੁਸੀਂ ਪੈ ਜਾਓ, ਆਰਾਮ ਕਰ ਲਓ, ਵੀ ਤੁਹਾਡੀ ਕੋਈ ਗਲਤੀ ਨਹੀਂ। ਤੇ ਅਵਤਾਰ ਸਿੰਘ ਪ੍ਰਧਾਨ ਹੈ ਜਿਹੜਾ ਸਾਡੇ ਗੁਰੂ ਘਰ ਦਾ, ਉਹਨੇ ਮੈਨੂੰ ਅੱਧੇ ਘਰ ਬੁਲਾ ਲਿਆ, ਕਹਿੰਦਾ ਵੀ ਬਾਬਾ ਦਾਮੂ ਗੁਰਮੇਲ ਸਿੰਘ ਜੀ ਪ੍ਰਧਾਨ ਹੋਟਲ ਤੇ ਆ ਜਾ। ਤੇ ਮੇਰੀ ਘਰ ਵਾਲੀ ਨੇ, ਮੇਰੀ ਵਾਈਫ ਨੇ ਫੋਨ ਚੱਕਿਆ, ਉਹ ਕਹਿੰਦੀ ਬਾਈ ਜੀ ਕੀ ਗੱਲ? ਉਹ ਕਹਿੰਦਾ ਭੈਣੇ ਕੋਈ ਡਰਨ ਦੀ ਗੱਲ ਨਹੀਂ ਤੇ ਬਾਬਾ ਜੀ ਨੂੰ ਇਕੱਲਿਆਂ ਨੂੰ ਭੇਜ ਦਿਓ। ਜਦੋਂ ਮੈਂ ਗਿਆ ਜੀ ਉੱਥੇ ਤੇ ਮੈਂ ਉੱਥੇ ਗੁਰਮੇਲ ਪ੍ਰਧਾਨ ਹੈ ਨਹੀਂ ਸੀ ਤੇ ਮੈਂ ਵਾਪਸ ਮੁੜਨ ਲੱਗਾ। ਇਹ ਬਾਬੇ ਦਾਮੂ ਸ਼ਾਹ ਦੇ ਅੰਦਰੋਂ ਨਿਕਲਿਆ ਦਰਗਾਹ ਤੋਂ ਅਵਤਾਰ ਸਿੰਘ ਸਾਹਿਬ, ਤੇ ਇਹ ਮੈਨੂੰ ਕਹਿੰਦਾ ਆ ਜਾਓ ਬਾਬਾ ਜੀ ਕੋਈ ਗੱਲ ਨਹੀਂ, ਤੇ ਤੁਸੀਂ ਡਰਨ ਦੀ ਲੋੜ ਨਹੀਂ। ਜਦੋਂ ਜੀ ਮੈਂ ਦਫ਼ਤਰ ਦੇ ਵਿੱਚ ਗਿਆ ਤੇ ਮੈਂ ਹਜੇ ਪੈਰ ਹੀ ਪਾਇਆ ਤੇ ਜਗਜੀਵਨ ਸਿੰਘ ਮੇਰੇ ਗਲ ਪੈ ਨਿਕਲਿਆ। ਮੈਨੂੰ ਕਹਿੰਦਾ, ਤੂੰ ਜਾਂਦਾ ਕਿ ਨਹੀਂ? ਸਾਡੀ ਭਲਮਾਨਸੀ ਦਾ ਫਾਇਦਾ ਉਠਾਉਣਾ ਹੈ, ਨਹੀਂ ਤੇਰੇ ਤੇ ਤੇਰੇ ਬੱਚੇ ਦੇ ਪਰਚਾ ਕਰਾਵਾਂਗੇ ਤੇ ਤੇਰੀ ਤੇਰੇ ਪਰਿਵਾਰ ਦੀ ਖਿੱਚ ਧੂਹ ਕਰਾਂਗੇ, ਤੇ ਤੂੰ ਨਹੀਂ ਚਲਿਆ ਜਾ, ਅਸੀਂ ਗੱਡੀ ਭੇਜਦੇ ਆਂ ਤੇ ਤੂੰ ਸਾਡੀ ਗੱਡੀ ਤੇ ਸਮਾਨ ਚੱਕ ਕੇ ਲੈ ਕੇ ਜਾ। ਤੇ ਮੈਂ ਜੀ ਰੋਂਦਾ ਉੱਥੋਂ ਦਰਬਾਰ ਦੇ ਵਿੱਚੋਂ ਗੁਰੂ ਘਰ ਆ ਗਿਆ ਤੇ ਮੈਂ ਜਦੋਂ ਪਰਿਵਾਰ ਨੂੰ ਦੱਸਿਆ ਤੇ ਮੇਰੇ ਬੱਚੇ ਰੋਣ ਲੱਗ ਗਏ ਸਾਰੇ, ਤੇ ਮੇਰੇ ਬੱਚਿਆਂ ਨਾਲ ਇਹਨਾਂ ਨੇ ਬਹੁਤ ਮਾੜਾ ਵਿਵਹਾਰ ਕੀਤਾ। ਮੇਰੀ ਬੇਟੀ ਦਾ ਸਹਿਜ ਪਾਠ ਪ੍ਰਾਰੰਭ ਕੀਤਾ ਸੀਗਾ, ਜਿਹਦੇ ਵਿੱਚੋਂ ਛੇ ਸੌ ਅੰਗ ਕੀਤਾ ਤੇ ਅੱਠ ਸੌ ਅੰਗ ਉਹਦਾ ਰਹਿੰਦਾ ਹੈ, ਤੇ ਇਹ ਕਹਿੰਦੇ ਪਾਠ ਆਪੇ ਹੁੰਦਾ ਰਹੂਗਾ। ਇਹਨਾਂ ਨੇ ਉਹ ਵੀ ਮੇਰੀ ਮਰਿਆਦਾ ਗੁਰੂ ਘਰ ਦੀ ਜਿਹੜੀ ਉਲੰਘਣਾ ਕੀਤੀ ਹੈ। ਤੇ ਮਰਗ ਦਾ ਭੋਗ ਸੀ ਜਿਹੜਾ, ਉਹਦੇ ਵਿੱਚ ਇਹਨਾਂ ਨੇ ਬਹੁਤ ਮੇਰੇ ਨਾਲ ਦਖਲਅੰਦਾਜ਼ੀ ਦੇ ਵਿੱਚ ਮੇਰਾ ਬੜਾ ਇਹਨਾਂ ਨੇ ਅਪਮਾਨ ਕੀਤਾ ਹੈ, ਜਿਹਦੇ ਵਿੱਚ ਮੈਂ ਜਥੇਬੰਦੀਆਂ ਨੂੰ ਵੀ ਤੇ ਬਾਈ ਸਾਹਿਬ ਜੀ ਉਹਨਾਂ ਕੋਲੇ ਆਇਆ ਫਰਿਆਦ ਲੈ ਕੇ ਵੀ ਮੇਰਾ ਜਿਹੜਾ ਇਨਸਾਫ ਕੀਤਾ ਜਾਵੇ। ਮੇਰੇ ਘਰ ਵਾਲੀ ਨੂੰ ਜਾਤੀ ਸੂਚਕ ਸ਼ਬਦ ਜਿਹੜੇ ਬਹੁਤ ਵਰਤੇ ਇਹਨਾਂ ਨੇ ਤੇ ਮੇਰੇ ਤੇ ਵੀ ਬਹੁਤ ਇਹਨਾਂ ਨੇ ਮਾੜਾ ਢੀੜਾ ਮੈਨੂੰ ਬੋਲੇ ਨੇ, ਬੱਚਿਆਂ ਨੂੰ ਵੀ ਵੀ ਇੱਥੇ ਖਾਂਦੇ ਆ ਗੁਰਦੁਆਰੇ ਆ। ਗੱਗਾ ਜਿਹੜਾ ਇਹ ਬਹੁਤ ਅ, ਗੱਲਾਂ ਕਰਦਾ ਤੇ ਸਾਰਾ ਵਿਵਾਦ ਦੀ ਜੜ ਇਹ ਗੱਗਾ ਹੈ, ਇਹਨੇ ਇੱਥੋਂ ਤੱਕ ਇਹ ਕੰਮ ਪਹੁੰਚਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।